ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
ਸੰਤੋਸ਼ ਰਾਣੀ।
ਪਿੰਡ ਕਿਹੜਾ ਜੀ ਤੁਹਾਡਾ?
ਹਜ਼ਾਰਾ ਰਾਮ ਸਿੰਘ ਵਾਲਾ।
ਤੁਸੀਂ ਦਾਖਲ ਹੋਏ ਇੱਥੇ ਜਲਾਲਾਬਾਦ ਹਸਪਤਾਲ ਦੇ ਵਿੱਚ, ਕੀ ਕਾਰਨ ਹੈ ਜੀ?
ਹਾਂਜੀ ਜੀ, ਮੈਂ ਅਸੀਂ ਝੋਨਾ ਲਾ ਕੇ ਆਏ ਸੀ।
ਜੀ।
ਤੇ ਝੋਨਾ ਲਾ ਕੇ ਤੇ ਮੈਂ ਤੇ ਕੁੜੀ ਨੂੰ ਕਿਹਾ ਮੈਂ ਮੱਥਾ ਟੇਕੀ ਆਵਾਂ, ਮੈਂ ਚੱਪਲਾਂ ਲੈ ਜਾ ਘਰੇ। ਮੈਂ ਮੱਥਾ ਟੇਕ ਕੇ ਆਂਦੀ ਪਈ ਸੀ ਤੇ ਇਦੋਂ ਮੈਂ ਆਪਦੇ ਗੇਟ ਘਰੋਂ ਵੜੀ ਸੀ, ਵੜਨ ਲੱਗੀ ਸੀ ਤੇ ਪਤਾ ਨਹੀਂ ਇਦੋਂ ਮੇਰੇ ਘਰ ਵਾਲਾ ਤੇ ਮੇਰੀ ਜਠਾਣੀ ਪਤਾ ਨਹੀਂ ਕਿਹੜੇ ਪਾਸੋਂ, ਮੇਰੇ ਜੇਠ ਦਾ ਮੁੰਡਾ ਕਿਹੜੇ ਪਾਸੋਂ ਨਿਕਲੇ ਨੇ, ਸੋਨੂ ਉਹਦਾ ਨਾਂ ਹੈ। ਮੈਨੂੰ ਮੇਰੀ ਜਠਾਣੀ ਨੇ ਮੂੰਹ ਦਵਾ ਦਾ ਨੱਪ ਲਿਆ, ਮੇਰੇ ਘਰ ਵਾਲੇ ਨੇ ਦੋਨੇ ਤਿੰਨੇ ਜਣੇ ਖਿੱਚ ਕੇ ਲੈ ਗਏ ਨੇ ਆਪਦੇ ਘਰੇ। ਮੇਰੇ ਦੋ ਤਿੰਨ ਘੰਟੇ ਕੁੱਟ ਮਾਰ ਕੀਤੀ, ਸਾਰੇ ਆਂਢ ਗੁਆਂਢ ਦੇਖੀ ਗਏ ਨੇ, ਕਿਸੇ ਨੇ ਛਡਾਇਆ ਮੈਨੂੰ, ਕਿਸੇ ਨਾ ਕਿਸੇ ਬੱਚੇ ਨੂੰ ਸੁਨੇਹਾ ਭੇਜਣ ਦਿੰਦੇ ਸੀ, ਨਾ ਮੈਨੂੰ ਕਿਸੇ ਰਿਸ਼ਤੇਦਾਰਾਂ ਦੇ। ਮੈਂ ਕਿਹਾ ਮੇਰੇ ਭਾਂਜੇ ਨੂੰ ਕਿਸ ਨੇ ਲਾਓ, ਕਹਿੰਦਾ ਉਹ ਕੀ ਕਰ ਲਵੇਗੇ ਮੇਰਾ। ਵੀਰੇ ਮੈਨੂੰ ਦੋ ਤਿੰਨ ਮਿੰਟ ਬਹੁਤ ਕੁੱਟਿਆ, ਬਹੁਤ ਕੁੱਟ-ਕੁੱਟ ਕੇ ਬੇਹੋਸ਼ ਕਰਕੇ, ਦੋ ਚਾਰ ਜਣੇ ਹੋਰ ਹੈਗੇ ਸੀ, ਤਿੰਨ ਦੋ ਜਣੇ, ਉਹਨਾਂ ਦਾ ਮੈਨੂੰ ਪਤਾ ਨਹੀਂ ਚੱਲਿਆ। ਮੇਰੇ ਕਦੇ ਕਾਪਾ ਮਾਰਦੇ ਸੀ, ਕਾਪਾ ਅੰਦਰੋਂ ਕੱਚ ਖਿੱਚ ਕੇ ਲਿਆਂਦੇ ਨੇ, ਮੈਂ ਸਿਰ ਠੱਲਿਆ ਸੀ, ਮੇਰੇ ਸਿਰ ਉਂਗਲ ਸੱਟ ਲੱਗ ਗਈ ਸੀ। ਉਸ ਤੋਂ ਬਾਅਦ ਮੇਰੇ ਅੰਦਰੋਂ ਪਤਾ ਨਹੀਂ ਕੀ ਕੁਛ ਲਿਆਂਦੇ ਸੀ, ਮੇਰੇ ਮੂੰਹ ਵਿੱਚ ਪਾਉਂਦੇ ਸੀ, ਦਵਾਈ ਸੀ, ਪਤਾ ਨਹੀਂ ਮੈਨੂੰ ਸਮਝ ਨਹੀਂ ਆਈ, ਕੁੱਟ-ਕੁੱਟ ਕੇ ਮੈਨੂੰ ਬੇਹੋਸ਼ ਕਰਤਾ। ਫਿਰ ਮੈਂ ਵੀਰੇ ਬੜੀ ਮੁਸ਼ਕਲ ਨਾਲ ਨਿਕਲੀ ਹੈ, ਬੜੀ ਆਪ ਦੀ ਜਾਨ ਔਖੀ ਲੁਕਾਈ, ਪਰ ਮੇਰਾ ਮਾਲਕ ਸਾਥ ਦੇਣ ਵਾਲਾ ਸੀ ਕਿ ਉਹ ਮੈਨੂੰ ਘਰੇ ਤੱਕ ਪਹੁੰਚਾਤਾ।
ਲੜਾਈ ਦੇ ਕੀ ਕਾਰਨ ਹਨ, ਕਿਉਂ ਲੜਾਈ ਹੋ ਰਹੀ ਹੈ?
ਇਹ ਕਾਰਨ ਵੀਰੇ ਮੇਰੇ ਘਰ ਵਾਲਾ ਹੈਗਾ ਸੀ, ਮੇਰੇ ਜਠਾਣੀ ਨਾਲ ਬਹੁਤ ਚਿਰਾਂ ਦਾ ਸਾਲ ਹੋ ਗਿਆ, ਸਾਨੂੰ ਗਲੀਆਂ ਵਿੱਚ ਰੋਲੀ ਫਿਰਦਾ ਹੈ। ਉਹਦੇ ਨਾਲ ਮੈਂ ਘੱਟੋ ਘੱਟ ਦਸ ਵਾਰੀ ਫੜਿਆ, ਮੈਂ ਰੋਕਦੀ ਸੀ ਪਰ ਮੈਂ ਜ਼ਬਰਦਸਤੀ ਚੁੱਪ ਕਰਕੇ ਚੁੱਪ ਕਰਦੀ ਸੀ, ਚੁੱਪ ਕਰਦੀ ਸੀ। ਮੈਂ ਚੱਲ ਅੱਜ ਵੀ ਘਰ ਬਣ ਜਾ, ਬੱਚੇ ਛੋਟੇ ਆ, ਚਲੋ ਟਾਈਮ ਟੱਪ ਗਿਆ ਗਾ, ਬੱਚਿਆਂ ਤੇ ਅਸਰ ਪੈਂਦਾ ਪਿਆ ਹੈ। ਤੇ ਉਹਨੂੰ ਜਦੋਂ ਇਸ ਖਿੱਚ ਕੇ ਮੈਨੂੰ ਐਂਡ ਤੱਕ ਮੈਨੂੰ ਮਾਰਨ ਦੀ ਕੋਸ਼ਿਸ਼ ਕਰਦੀ ਕਰਤੀ, ਕਹਿੰਦੇ ਮਾਰ ਦੋ ਇਹਨੂੰ, ਮੇਰੇ ਘਰ ਵਾਲਾ ਕਹਿੰਦਾ ਮਾਰ ਦੋ, ਇਹਨੇ ਨਹੀਂ ਟਲਣਾ, ਆਪਾਂ ਇੱਕੋ ਘਰ ਬਣਾ ਲਵਾਂਗੇ। ਗੱਡੀ ਤੇ ਮੈਨੂੰ ਧਮਕੀਆਂ ਦਿੰਦਾ ਸੀ, ਕਹਿੰਦਾ ਗੱਡੀ ਲੈ ਕੇ ਦੇ, ਮੇਰੇ ਜੇਠ ਦਾ ਮੁੰਡਾ ਕਹਿੰਦਾ ਲੈ ਕੇ ਦੇ ਗੱਡੀ, ਉਹ ਤਾਂ ਸਾਡੇ ਵੀ ਲੈ ਗਿਆ, ਮੋਟਰਸਾਈਕਲ ਵੀ ਲੈ ਕੇ ਦੇ, ਮੇਰੇ ਕੰਨਾਂ ਦੀ ਵਾਲੀਆਂ ਵੀ ਲਾ ਲਈਆਂ, ਸੋਨੇ ਦੀਆਂ ਸੀ ਪੌਣਾ ਤੋਲਾ, ਕੋਕਾ ਵੀ ਮੇਰਾ ਲਾ ਲਿਆ। ਕਹਿੰਦਾ ਕੋਠੀ ਵੀ ਨਾਲ ਖਾ ਦੇ, ਤੇਰੇ ਬੱਚੇ ਗਲੀਆਂ ਵਿੱਚ ਰੋਲਣੇ ਨੇ ਤੈਨੂੰ ਟਪਾ ਕੇ। ਤੇ ਮੈਂ ਕਿਹਾ ਨਹੀਂ, ਮੇਰੇ ਪਿੱਛੇ ਹੈਗੇ ਨੇ ਮੇਰੇ ਪੇਕਾ ਪਰਿਵਾਰ। ਕਹਿੰਦਾ ਕੀ ਕਰ ਲਵਣਗੇ, ਕਹਿੰਦੇ ਅਸੀਂ ਝੁੱਗੀਆਂ ਲੈ ਗਏ ਹਾਂ, ਅਸੀਂ ਵੀ ਕੋਠੀਆਂ ਲੈ ਗਏ ਹਾਂ। ਬਹੁਤ ਵੀਰੇ ਧਮਕੀ ਦਿੱਤੀ ਮੈਨੂੰ, ਬਹੁਤ ਧਮਕੀ ਦਿੱਤੀ। ਕਾਨੂੰਨੀ ਕਾਰਵਾਈ ਕੀਤੀ ਜਾਵੇ, ਮੇਰੇ ਬੱਚੇ ਛੋਟੇ ਨੇ, ਮੈਂ ਕਿੱਥੇ ਗਲੀਆਂ 'ਚ ਲੈ ਕੇ ਰੋਲਾਂ, ਬੜੀ ਔਖੀ ਮੈਂ ਮਿਹਨਤ ਕਰਕੇ ਪਾਲਦੀ ਪਈ ਹਾਂ।
ਕਿੰਨੇ ਬੱਚੇ ਆ ਤੁਹਾਡੇ ਜੀ?
ਤਿੰਨ ਬੱਚੇ ਆ ਜੀ।
ਅੱਛਾ, ਕੁੜੀਆਂ ਕਿੰਨੀਆਂ ਤੇ?
ਦੋ ਕੁੜੀਆਂ ਜੀ।
ਅੱਛਾ ਜੀ।
ਇੱਕ ਮੁੰਡਾ ਜੀ।
ਤੁਹਾਡੇ ਘਰ ਵਾਲਾ ਜੋ ਆ ਕਿੱਥੇ ਰਹਿ ਰਿਹਾ ਇਸ ਟਾਈਮ?
ਪਤਾ ਨਹੀਂ ਜੀ, ਉਦੋਂ ਮੈਨੂੰ ਖਿੱਚ ਕੇ ਲੈ ਗਿਆ, ਉਦੋਂ ਤੋਂ ਉਸ ਟਾਈਮ ਨਾਲ ਸੀ ਜਦੋਂ ਮੈਨੂੰ ਖਿੱਚ ਕੇ ਲੈ ਗਿਆ, ਹੁਣ ਮੈਨੂੰ ਪਤਾ ਨਹੀਂ ਕਿੱਥੇ ਹੈਗਾ।
ਜੀ।
ਉਹਨੂੰ ਨਾਲ ਹੀ ਆਪ ਹੀ ਦਾਖਲ ਕਰਾ ਕੇ ਆਇਆ ਹੈ।
ਅੱਛਾ, ਦੂਸਰੀ ਪਾਰਟੀ ਵੀ ਦਾਖਲ ਆ?
ਹਾਂ, ਉਹਨੂੰ ਕਰਾ ਕੇ ਆਇਆ ਦਾਖਲ, ਫਰੀਦਕੋਟ ਆਪ ਲੈ ਕੇ ਗਿਆ ਗੱਡੀ ਵਿੱਚ ਪਾ ਕੇ, ਸਾਡਾ ਫੋਨ ਨਹੀਂ ਚੱਕਿਆ, ਉਹਨੂੰ ਦਾਖਲ ਕਰਾਤਾ ਇਹਨੇ।
ਜਿਹੜੀ ਦੂਸਰੀ ਪਾਰਟੀ ਦਾਖਲ ਹੈ, ਉਹਨਾਂ ਨੂੰ ਸੱਟਾਂ ਲੱਗੀਆਂ?
ਉਹਨੂੰ ਤਾਂ ਵੀਰੇ ਸਾਨੂੰ ਤਾਂ ਪਤਾ ਨਹੀਂ ਸੱਟਾਂ ਲੱਗੀਆਂ ਕਿ ਨਹੀਂ ਲੱਗੀਆਂ।
ਹਾਂਜੀ, ਹੁਣ ਤੁਸੀਂ ਮੰਗ ਕੀ ਕਰਦੇ ਹੋ ਜੀ?
ਹਾਂਜੀ, ਜਿਹੜੇ ਮੈਨੂੰ ਘਰੋਂ ਚੱਕ ਕੇ ਲੈ ਗਏ ਨੇ, ਮਰਨਾ ਚਾਹੁੰਦੇ ਜੇ ਮੈਨੂੰ ਵਾ- ਕਹਿੰਦੇ ਤੇਰਾ ਖ- ਖਾਨਦਾਨ ਹੀ ਖਤਮ ਕਰ ਦੇਣਾ ਮੈਨੂੰ, ਕਹਿੰਦੇ ਤੇਰੇ ਬੱਚੇ ਗਲੀਆਂ 'ਚ ਰੋਲਣੇ ਆ, ਇਹਦਾ ਇਨਸਾਫ ਦਿੱਤਾ ਜਾਵੇ, ਮੈਨੂੰ ਕਾਨੂੰਨੀ ਕਾਰਵਾਈ ਇਹਨਾਂ ਤੇ ਕੀਤੀ ਜਾਵੇ ਕਿ ਮੈਂ ਆਪਣੇ ਬੱਚਿਆਂ ਨੂੰ ਅੱਗੇ ਤੋਂ ਕਮਾ ਕੇ ਖਵਾ ਸਕਾਂ। ਮੇਰੇ ਬੱਚੇ ਤਾਂ ਅੱਜ ਵੀ ਰੁਲਦੇ ਨੇ, ਰਲਾ ਤੇ ਕੱਲ ਵੀ ਰਲਾ ਤੇ ਨੇ।
ਤੁਹਾਨੂੰ ਕਿੰਨੇ ਦਿਨ ਹੋ ਗਏ ਇੱਥੇ ਦਾਖਲ ਹੋਏ ਨੂੰ ਹਸਪਤਾਲ ਦੇ ਵਿੱਚ?
ਵੀਰਵਾਰ ਰਾਤ ਨੂੰ ਹੋਈ ਸੀ।
ਤੇ ਪੁਲਿਸ ਲੈ ਕੇ ਨਹੀਂ ਗਈ ਬਿਆਨ ਤੁਹਾਡੇ?
ਨਹੀਂ ਆਈ ਜੀ। ਪਿੰਡ ਦੀ ਪੰਚਾਇਤ ਵੀ ਸਾਲ ਹੋ ਗਿਆ, ਪਿੰਡ ਦੀ ਪੰਚਾਇਤ ਨੂੰ ਸਾਰਾ ਪਤਾ ਹੈ ਮੇਰੇ ਘਰ ਵਾਲੇ ਵੀ ਗਲਤ ਹੈ, ਮੇਰੀ ਜਠਾਣੀ ਵੀ ਗਲਤ ਹੈ, ਪਰ ਮੇਰੀ ਕੁਛ ਨਹੀਂ ਸੁਣਾਈ ਕਰਦੇ, ਕੁਛ ਵੀ ਕੋਈ ਨਹੀਂ ਸੁਣਦੇ ਮੇਰੀ।
ਠੀਕ ਹੈ ਜੀ।
ਮੈਂ ਮਜਬੂਰੀ ਖਾਤਰ ਆ ਮੈਂ ਇੱਥੇ ਤੀਕਨ ਪਹੁੰਚਾਇਆ ਮੈਨੂੰ ਮੈਨੂੰ ਇਹਨੇ ਮਜਬੂਰ ਕੀਤਾ ਇਹਨਾਂ। ਤੇਰਾ ਘਰ ਵਾਲਾ ਆਪ ਦੇ ਜ਼ੁਲਮ ਲਾਉਂਦਾ ਤੇ ਘਰ ਵਾਲੇ ਉੱਤੇ।